ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸਰਮਜੀਤ ਸਿੰਘ ਖਾਲਸਾ ਐਮਪੀ ਫਰੀਦ ਕੋ ਮੈਂ ਅੱਜ ਸਾਥ ਸੰਗਤ ਜੀ ਤੋਂ ਬੇਨਤੀ ਕਰਨਾ ਚਾਹੁੰਦਾ ਹੈ ਕਿ ਜਦੋਂ ਤੋਂ ਮੈਂ ਚੋਣਾਂ ਦਾ ਪ੍ਰਚਾਰ ਸ਼ੁਰੂ ਕੀਤਾ ਸੀ ਉਦੋਂ ਤੋਂ ਹੀ ਮੇਰੇ ਮਨ ਦੇ ਵਿੱਚ ਇੱਕ ਗੱਲ ਸੀ ਕਿ ਜੇ ਮੈਂ ਜਿੱਤੋਂਗਾ ਤਾਂ ਮੈਂ ਸਭ ਤੋਂ ਪਹਿਲਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੀ ਬੇਅਦਬੀ ਹੁੰਦੀ ਹੈ ਉਦੇ ਵਾਸਤੇ ਆਪਾਂ ਉਹਦੇ ਉਹਨੂੰ ਰੋਕਣ ਵਾਸਤੇ ਜਾਂ ਉਹਨਾਂ ਦੀ ਸਜ਼ਾ ਵਾਸਤੇ ਸਜ਼ਾ ਵਧਾਉਣ ਵਾਸਤੇ ਦੂਸ਼ੀਆਂ ਨੇ ਕੁਝ ਨਾ ਕੁਝ ਕਰਾਂਗੇ ਤਾਂ ਸਾਧ ਸੰਗਤ ਬਹੁਤ देर ਹੋ ਗਈ ਮੈਂ ਸ਼ਰਮਾ ਮੰਗਦਾ ਸੀ ਮੈਨੂੰ ਸਮਾਂ ਨਹੀਂ ਮਿਲਿਆ ਤਾਂ ਕਿ ਜੋ ਮੈਂ ਇਹ ਪੜ ਸਕਾਂ ਇਹਦੇ ਵਿੱਚ ਸਾਧ ਸੰਗਤ ਜੀ ਲਿਖਿਆ ਹੈ ਸਬਜੈਕਟ ਡਿਸਰੈਸਪੈਕਟ ਆਫ ਗੁਰੂ ਗ੍ਰੰਥ ਸਾਹਿਬ provision of stricter laws of life imprisonment the sacred guru granth sahib ji considered as a spiritual guide and living guru for entire humanity the supreme court of india also declared guru granth sahib ji as a juristic juristic person in the past incident of disrespect to guru granth sahib are increasing rapidly thereafter it is a request to the government that strict laws should be made on this and provision for minimum punishment of life imprisonment should be made sat sanghat ji ide vich likhya hai ke shri guru granth sahib maharaj diyan jehdiyan beadgiyan ho rahiyan honna ch bahut vaada ho reha hai ਬਈ ਉਹਨਾਂ ਨੂੰ ਰੋਕਣ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਤੇ ਜਿਹੜੇ ਦੋਸ਼ੀ ਐ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਘੱਟੋ-ਘੱਟ ਦਿੱਤੀ ਜਾਵੇ ਤਾਂ ਮੈਂ ਇਹ ਬਹੁਤ ਵਾਰੀ ਕੋਸ਼ਿਸ਼ ਕੀਤੀ ਐ ਵੀ ਮੈਂ ਪਾਰਲੀਮੈਂਟ ਦੇ ਵਿੱਚ ਚੱਕਾ ਗੱਲ ਕਰਾਂ ਪਰ ਮੈਨੂੰ ਸਮਾਂ ਨਹੀਂ ਮਿਲਿਆ ਤੇ ਫਿਰ ਹੁਣ ਮੈਂ ਇਹਦੇ ਵਾਸਤੇ ਇੱਕ ਦੂਜਾ ਰਾਹ ਲੱਭ ਰਿਹਾ ਸੀ ਕਿ ਆਪਾਂ ਸਾਹ ਸਰਗਤ ਜੀ ਇੱਕ ਪ੍ਰਾਈਵੇਟ ਮੈਂਬਰ ਬਿਲ ਪਾਸ ਕਰ ਲਈਏ ਪਾਰਲੀਮੈਂਟ ਦੇ ਵਿੱਚ ਭਈ ਇਹ ਜਦੋਂ ਆਪਾਂ ਬਿਲ ਲਿਆਵਾਂਗੇ ਹੌਲੀ ਹੌਲੀ ਸਮਾਂ ਪੈਣ ਤੇ ਇਹਦੇ ਦੇ ਕਾਨੂੰਨ ਬਣੇਗਾ ਇਹ ਹੁਣ ਆਪਾਂ ਅੱਜ ਜਮ੍ਹਾਂ ਕਰਾਤਾ ਜੋ ਮੈਂ ਪੜਿਆ ਹੈ ਉਹੀ ਹੈ ਤਕਰੀਬਨ ਇਹਦੇ ਵਿੱਚ ਲਿਖਿਆ ਹੋਇਆ ਕਿ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਕਰਦਾ ਹੈ ਉਹਨੂੰ ਘਟੋ ਘਟ ਉਮਰ ਕੈਦ ਦੇ ਵੱਧ ਤੋਂ ਵੱਧ ਜੇ ਹੋਰ ਜਿਆਦਾ ਕੋਈ سنگੀਨ ਜੁਰਮ ਹੈ ਤਾਂ ਫਾਂਸੀ ਦੀ ਸਜ਼ਾ ਘੱਟੋ ਘੱਟ ਮਰ ਕਹਿਤਾ ਆ ਪਾਜ ਸੁਪਰੀ ਅਜਿਹੇ ਵਿੱਚ ਪਾਰਲੀਮੈਂਟ ਦੇ ਵਿੱਚ ਲਾ ਦਿੱਤਾ ਹੈ ਬਿੱਲ ਲਾਤਾ ਤੇ ਮੈਂ ਹੁਣ ਆਸ ਕਰਦਾ ਕਿ ਮਹਾਰਾਜ ਚੜ੍ਹਦੀ ਕਲਾ ਕਰਨਗੇ ਆਪਣਾ ਬਿੱਲ ਮਨਜ਼ੂਰ ਹੋਊਗਾ ਤੇ ਦੋਸ਼ੀਆਂ ਨੂੰ ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਊਗੀ ਕਿਉਂਕਿ ਸਸੰਗਤ ਜਿਹੜੀ 3 ਸਾਲ ਦੀ ਸਜ਼ਾ ਹੈ ਨਾ ਉਹਦੇ ਵਿੱਚ ਉਹੀ ਕੋਰਟ ਜਿੱਦਾਂ 3 ਸਾਲ ਦੀ ਸਜ਼ਾ ਸੁਣਾਈ ਹੈ ਸੈਸ਼ਨ ਕੋਰਟ ਨੇ ਜਾਂ ਲੋਅਰ ਨੇ ਉਹੀ ਕੋਰਟ ਛੇਲ ਦੇ ਦਿੰਦੀ ਆ ਖੜੇ ਪੈਰੀ ਇਸ ਦੇ ਵਿੱਚ ਦੋਸ਼ੀ ਨੂੰ ਅੰਦਰ ਜਾਣ ਦੀ ਲੋੜ ਨਹੀਂ ਹੈ ਨਾਲ ਦੀ ਨਾਲ ਜ਼ਮਾਨਤ ਮਿਲਦੀ ਹੈ ਇਸ ਲਈ ਅਸੀਂ ਚਾਹੁੰਦੇ ਹਾਂ ਭਈ ਉਮਰ ਕੈਦ ਹੋਵੇ ਘੱਟੋ ਘੱਟ ਦੋਸ਼ੀ ਨੂੰ ਜਿਹੜੀ ਸਜ਼ਾ ਨਾ ਮਿਲੇ ਅੰਦਰ ਜਾਣਾ ਪਵੇ ਇਹ ਖੇਤੀ ਜਮਾਨਤ ਨਾ ਹੋਵੇ ਬਾਦ ਦੁਬਾਰਾ ਬਾਹਰ ਨਾ ਆਵੇ ਇਸ ਲਈ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਆਪਣਾ ਮੈਂਬਰ ਬਿਲ ਜਿਹੜਾ ਪ੍ਰਾਈਵੇਟ ਮੈਂਬਰ ਬਿਲ ਹੈ ਉਹ ਪਾਸ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ